ਬੀਤੇ ਦਿਨ ਲੁਧਿਆਣਾ ਦੇ ਇੱਕ ਟੈਕਸੀ ਡਰਾਈਵਰ ਦੇ ਨਾਲ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਗਿਆ। ਉਸ ਦੇ ਨਾਲ ਅਣਮਨੁੱਖੀ ਤਸ਼ੱਦਦ ਅਜਿਹਾ ਕੀਤਾ ਕਿ ਉਸ ਨੂੰ ਸਾਰੀ ਰਾਤ ਅਲਫ ਨੰਗਾ ਕਰਕੇ ਠੰਡ ਦੇ ਵਿੱਚ ਖੜਾ ਕੇ ਰੱਖਿਆ, ਉਸ ਦੇ ਨਹੁੰ ਤੱਕ ਪੱਟੇ ਗਏ। ਤੇ ਅੱਜ ਉਸ ਮਾਮਲੇ ਦੇ ਵਿੱਚ ਹਾਲਾਂਕਿ ਪੁਲਿਸ ਮੁਲਾਜ਼ਮਾਂ ਦੇ ਉੱਤੇ ਐਫ ਆਈ ਆਰ ਵੀ ਦਰਜ ਹੋ ਗਈ, ਪਰ ਹਲੇ ਵੀ ਇਹ ਮਾਮਲਾ ਠੰਡਾ ਨਹੀਂ ਹੋ ਰਿਹਾ, ਕਿਉਂਕਿ ਪੁਲਿਸ ਦਾ ਅਜਿਹਾ ਰਵੱਈਆ, ਇੱਕ ਪਾਸੇ ਤਾਂ ਪੁਲਿਸ ਜਿਹੜੀ ਹੁੰਦੀ ਆ ਲੋਕਾਂ ਦੀ ਸੁਰੱਖਿਆ ਲਈ ਹੁੰਦੀ ਆ, ਪਰ ਦੂਜੇ ਪਾਸੇ ਵਰਦੀ ਪਾ ਕੇ ਇਹ ਗੁੰਡਾਗਰਦੀ ਕਰਦੇ ਹੋਏ ਨਜ਼ਰ ਆਏ ਨੇ। ਤਾਂ ਅੱਜ ਸੁਖਪਾਲ ਸਿੰਘ ਖਹਿਰਾ ਉਸ ਰਣਜੋਤ ਸਿੰਘ ਪੀੜਤ ਵਿਅਕਤੀ ਦੇ ਘਰ ਪਹੁੰਚੇ, ਜਿੱਥੇ ਪਹੁੰਚ ਕੇ ਮੀਡੀਆ ਦੇ ਮੁਖਾਤਿਬ ਹੋ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਪੰਜਾਬ ਦੀ ਪੁਲਿਸ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। ਨਾਲ ਹੀ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਵੀ ਗੱਲ ਕੀਤੀ ਹੈ। ਕੀ ਕੁਝ ਕਹਿ ਰਹੇ ਨੇ ਸੁਖਪਾਲ ਖਹਿਰਾ ਦੀ?
ਦੇਖੋ, ਇਸ ਤਰ੍ਹਾਂ ਵਾ ਕਿ ਬਹੁਤ ਅਫਸੋਸ ਤੇ ਬੜੇ ਰੰਜ ਦਾ ਮਾਹੌਲ ਆ। ਇਹਦੇ ਰਣਜੋਤ ਸਿੰਘ ਦੇ ਘਰ ਮੈਂ ਵਿਜ਼ਿਟ ਕੀਤਾ ਵਾ। ਇੰਨਾ ਤਸ਼ੱਦਦ, ਇੰਨੀ ਹਿਊਮਨ ਰਾਈਟਸ ਦੀ ਗ੍ਰੋਸ ਵਾਇਲੇਸ਼ਨ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ, ਕੇਜਰੀਵਾਲ ਹੁਣਾਂ ਨੇ ਪੁਲਿਸ ਨੂੰ ਇੰਨੀ ਕੁ ਖੁੱਲ੍ਹ ਦੇ ਦਿੱਤੀ ਆ, ਇੰਨਾ ਜ਼ਿਆਦਾ ਉਹਨਾਂ ਨੂੰ ਪਿੱਛੋਂ ਹੁਕਮ ਦੇ ਰਹੇ ਨੇ ਨਜਾਇਜ਼, ਕਿ ਅੱਜ ਜੋ ਰਣਜੋਤ ਦੇ ਨਾਲ ਹੋਇਆ ਉਹ ਇੱਕ ਐਕਸਟ੍ਰੀਮ ਪੁਲਿਸ ਬਰੂਟੈਲਿਟੀ ਦਾ ਇੱਕ ਸਬੂਤ ਆ। ਆਹ ਫੋਟੋਆਂ ਮੇਰੇ ਕੋਲ ਜੇ ਦਿਖਾਓਗੇ ਤੁਸੀਂ, ਦੇਖੋ ਕੋਈ ਹੈ ਗੱਲ ਜੀ? ਆਹ ਇੱਕ ਮਿੰਟ ਦੇਖੋ ਜਰਾ, ਆ ਪਲੇ ਕਰਿਓ ਉਹਨੂੰ ਉੱਤੇ ਨੂੰ ਕਿੱਧਰ ਨੂੰ ਜਾਣਾ। ਆ ਦੇਖੋ ਤੁਸੀਂ ਫੋਟੋਆਂ, ਕੀਤਾ ਕੀ ਇਸ ਮੁੰਡੇ ਨਾਲ ਆ। ਜੱਸੀ ਅਗਰੇ ਅੱਗੇ ਜਾ ਰਹੇ ਹਾਂ ਜੀ। ਨੌ ਨੋਚ ਦਿੱਤੇ ਨੇ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ, ਬਦਫੈਲੀਆਂ, ਮਤਲਬ ਜੋ ਕਰ ਸਕਦੇ ਸੀਗੇ ਉਹਨੂੰ ਟੌਰਚਰ, ਔਰ ਸਾਰਾ ਜਿਸਮ ਉਹਦਾ ਨੀਲਾ ਕੀਤਾ ਪਿਆ ਵਾ। ਇਹ ਤਾਂ ਉਹਦੀ ਕਿਸਮਤ ਕਹਿ ਲਓ ਕਿ ਉਹ ਮਰਨੋਂ ਬਚ ਗਿਆ ਵਾ। ਸੋ ਮੇਰਾ ਮਤਲਬ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਮੈਂ ਅਕਸਰ ਕਹਿ ਰਿਹਾ ਹਾਂ ਨਾ, ਅੱਜ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਤੇ ਕੇਜਰੀਵਾਲ। ਇਹਨਾਂ ਦੀ ਸਾਰੀ ਰਾਜਨੀਤੀ ਪੰਜਾਬ ਪੁਲਿਸ ਦੇ ਥਰੂ ਚੱਲ ਰਹੀ ਹੈ। ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਕਰਨ ਤੋਂ ਲੈ ਕੇ ਜੇ ਕੋਈ ਕੋਈ ਵੀ ਕਾਰਕੁਨ, ਐਕਟਿਵਿਸਟ, ਚਾਹੇ ਉਹ ਆਰਟੀਆਈ ਦਾ ਵਾ, ਚਾਹੇ ਕੋਈ ਹੋਰ ਹਿਊਮਨ ਰਾਈਟਸ ਦਾ ਵਾ, ਚਾਹੇ ਕੋਈ ਹੋਰ, ਸਾਰਿਆਂ ਦੇ ਉੱਤੇ ਝੂਠੇ ਪਰਚੇ। ਜਿਹੜਾ ਵੀ ਕੋਈ ਮੀਡੀਆ ਤੋਂ ਇਹ ਹਿੰਮਤ ਕਰਦਾ ਇਹਨਾਂ ਨੂੰ ਕੋਈ ਸਵਾਲ ਪੁੱਛਣ ਦੀ, ਇਹਨਾਂ ਦੀ ਕੋਈ ਇਹਨਾਂ ਦਾ ਕੋਈ ਨੁਕਤਾਚੀਨੀ ਕਰਨ ਦੀ, ਕ੍ਰਿਟਿਸਿਜ਼ਮ ਕਰਨ ਦੀ, ਕੋਈ ਡਾਇਸੈਂਟ ਕਰਨ ਦੀ, ਉਹਨਾਂ ਦੇ ਉੱਤੇ ਝੂਠੇ ਪਰਚੇ ਨੇ। ਔਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜਿਹੜਾ ਭਿਆਨਕ ਗੱਲ ਨਵੀਂ ਚਲਾਤੀ ਆ ਕੇਜਰੀਵਾਲ ਤੇ ਭਗਵੰਤ ਮਾਨ ਨੇ, ਉਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਅੱਸੀ ਤੇ ਨੱਬੇ ਦੇ ਦੌਰ ਦੇ ਵਿੱਚ ਜੋ ਨਸਲਕੁਸ਼ੀ ਹੋਈ ਨਾ ਪੰਜਾਬੀਆਂ ਦੀ ਤੇ ਸਿੱਖ ਨੌਜਵਾਨਾਂ ਦੀ, ਉਹਦੀ ਰੈਪੂਟੇਸ਼ਨ ਦੇਖ ਰਹੇ ਸੀ। ਜੇ ਵੀ ਕੋਈ ਵੀ ਮਾੜਾ ਮੋਟਾ ਕ੍ਰਾਈਮ ਹੁੰਦਾ ਫਰਜ਼ ਕਰੋ, ਉਹਦਾ ਸ਼ਾਰਟਕਟ ਲੱਭ ਕੇ ਬੰਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਨੇ ਸ਼ੁਰੂ ਕਰ ਦਿੱਤੇ ਨੇ। ਔਰ ਇਹ ਆਪਾਂ ਹੁਣ ਦਾ ਨਹੀਂ ਦੇਖ ਰਹੇ, ਪਿਛਲੇ ਮੇਰੇ ਖਿਆਲ ਸਾਲ ਡੇਢ ਸਾਲ ਤੋਂ ਪ੍ਰਕਿਰਿਆ ਨਵੀਂ ਚਲਾਤੀ ਆ। ਪਹਿਲਾਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦੇ ਨੂੰ ਲੈ ਕੇ ਲੋਕਾਂ ਦੇ ਘਰ ਢਾਉਣੇ ਸ਼ੁਰੂ ਕੀਤੇ।
ਔਰ ਫਿਰ ਹੁਣ ਵਾਰ ਅਗੇਂਸਟ ਗੈਂਗਸਟਰਸ ਦੇ ਆਧਾਰ ਬਣਾ ਕੇ ਤੇ ਨੌਜਵਾਨਾਂ ਨੂੰ ਚੱਕ ਚੱਕ ਕੇ ਪੁਲਿਸ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ। ਇਹ ਕਿਹੜਾ ਮਾਡਲ ਹੈ? ਇਹ ਬੀਜੇਪੀ ਦਾ ਯੋਗੀ ਮਾਡਲ ਹੈ ਉੱਤਰ ਪ੍ਰਦੇਸ਼ ਦਾ, ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਵਾ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ Bhagwant Mann, B J P style of politics, Yogi style of Uttar Pradesh politics, ਲੋਕਾਂ ਦੇ ਘਰਾਂ ਨੂੰ ਢਾਉਣਾ ਔਰ ਲੋਕਾਂ ਦੀਆਂ ਜਾਨਾਂ ਲੈ ਲੈਣੀਆਂ, ਇਹ ਤਾਂ ਨਿਹਾਇਤ ਨਿਹਾਇਤ ਜ਼ਾਲਮਪੁਣਾ ਵਾ। ਮੈਂ ਕੱਲ ਬੋਲਦਿਆਂ ਵੀ ਕਿਹਾ ਸੀ ਦਾਖੇ ਕਿ ਐਂ ਲੱਗਦਾ ਕਿ ਭਗਵੰਤ ਮਾਨ ਵਿੱਚ ਜਿਵੇਂ ਨਾਦਰ ਸ਼ਾਹ ਦੀ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਹ ਵੜ ਗਈ ਆ, ਜਿਹੜੇ ਕਹਿੰਦੇ ਸੀ ਅਸੀਂ ਅੰਦੋਲਨ ਚੋਂ ਨਿਕਲੇ ਆ, ਅਸੀਂ ਆਪ ਜਿਹੜੇ ਲੋਕਾਂ ਦੀ ਹਿਫਾਜ਼ਤ ਕਰਿਆ ਕਰਾਂਗੇ, ਲੋਕੀ ਸਾਨੂੰ ਸਵਾਲ ਪੁੱਛ ਸਕਦੇ ਨੇ। ਅੱਜ ਇਸ ਨੌਬਤ ਤੱਕ ਹੰਕਾਰ ਨਾਲ ਭਰ ਗਏ ਨੇ ਕਿ ਅੱਜ ਸਭ ਤੋਂ ਦੁਖਦਾਈ ਗੱਲ ਹੈ ਕਿ ਝੂਠੇ ਪੁਲਿਸ ਮੁਕਾਬਲਿਆਂ 'ਚ ਅਗਰ, ਔਰ ਫੋਟੋਆਂ ਦੇਖੋ ਕਿ ਇਹਨਾਂ ਨੇ ਟੰਗੀਆਂ ਦਫ਼ਤਰਾਂ 'ਚ, ਸ਼ਹੀਦ ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ, ਫੋਟੋਆਂ ਉਹਨਾਂ ਦੀਆਂ ਟੰਗੀਆਂ ਨੇ। ਵਿਚਾਰਧਾਰਾ ਲੋਕਾਂ ਨੂੰ ਅੱਖੀ ਕੱਟਾ ਉਹਨਾਂ ਦਾ ਪਾ ਰਹੇ ਨੇ। ਕੀ ਅੱਜ ਬਾਬਾ ਸਾਹਿਬ ਅੰਬੇਦਕਰ ਅਗਰ ਜੀਂਦੇ ਹੁੰਦੇ, ਉਹਨਾਂ ਦਾ ਸੰਵਿਧਾਨ ਕਿਤੇ ਲਿਖਿਆ ਵਾ ਕਿ ਤੁਸੀਂ you can bypass the constitution and kill people in extra judicial killings and cold blood murders? ਕਿਤੇ ਲਿਖਿਆ ਕਿਤਾਬ ਦੇ ਵਿੱਚ? ਸਿਮਿਲਰਲੀ ਸ਼ਹੀਦ ਭਗਤ ਸਿੰਘ ਨੇ ਕਾਹਦੇ ਲਈ ਜਾਨ ਦਿੱਤੀ? ਇਹੀ ਤਾਂ ਸਾਡੇ ਦੇਸ਼ ਦੇ ਅਤਿਆਚਾਰ ਉਸ ਵਕਤ ਦੇ ਅੰਗਰੇਜ਼ ਤੇ ਬਰਤਾਨੀਆ ਦੀ ਸਰਕਾਰ ਕਰਦੀ ਸੀ। ਜ਼ੁਲਮ ਦੇ ਖਿਲਾਫ ਹੀ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਨਾ। ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਕੀ ਕਰਨਾ ਚਾਹੁੰਦੇ ਸੀਗੇ? ਕਿ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਦਾ ਰਾਜ ਆਵੇ, ਸਾਡਾ ਦੇਸ਼ ਕਾਨੂੰਨ ਅਨੁਸਾਰ ਚੱਲੇ, ਸਾਡੇ ਤੇ ਕੋਈ ਤਸ਼ੱਦਦ ਨਾ ਕਰੇ, ਸਾਡੇ ਤੇ ਕੋਈ ਜ਼ੁਲਮ ਨਾ ਹੋਵੇ। ਇੰਨੀ ਗੱਲ ਦੀ ਲੜਾਈ ਸੀ ਨਾ। ਤੇ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਫੋਟੋਆਂ ਦੋਨਾਂ ਦੀਆਂ ਟੰਗ ਕੇ ਉਹਨਾਂ ਦੇ ਨੱਕ ਦੇ ਥੱਲੇ ਅਤਿਆਚਾਰ ਹੋ ਰਿਹਾ। ਜੇ ਇਸ ਤਰ੍ਹਾਂ ਹੀ ਕਰਨਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਫਿਰ ਇੱਕ ਕੰਮ ਕਰੋ, ਫਿਰ ਐਲਾਨੀਆ ਕਰੋ, ਫਿਰ ਐਂ ਕਰੋ, ਫਿਰ ਕੋਰਟ ਕਚਹਿਰੀਆਂ ਪੰਜਾਬ ਦੇ ਵਿੱਚ ਕਰਾਓ ਬੰਦ, ਕ੍ਰਿਮੀਨਲ ਜਸਟਿਸ ਸਿਸਟਮ ਦੀ ਸਾਰੀ ਪ੍ਰਣਾਲੀ ਕਰਾਓ ਬੰਦ, ਸਰਕਾਰੀ ਵਕੀਲ ਜਿਹੜੇ ਤੁਸੀਂ ਸੈਂਕੜਿਆਂ ਦੀ ਤਾਦਾਦ 'ਚ ਐਡਵੋਕੇਟ ਜਨਰਲ ਤੋਂ ਲੈ ਕੇ ਪ੍ਰੋਸੀਕਿਊਸ਼ਨ ਲਾਇਰ ਸਟੇਟ ਜ਼ਿਲ੍ਹਿਆਂ 'ਚ ਰੱਖੇ, ਇਹ ਸਾਰੇ ਡਿਸਬੈਂਡ ਕਰੋ ਤੇ ਫਿਰ ਕਹੋ ਕਿ ਪੁਲਿਸ ਨੂੰ ਹੀ ਅਸੀਂ ਅਧਿਕਾਰ ਦਿੱਤਾ ਕਿ ਤੁਸੀਂ ਕਿਸ ਵਿਅਕਤੀ ਨੇ ਕਿੱਦਾਂ ਦਾ ਜੁਰਮ ਕੀਤਾ, ਤੁਸੀਂ ਉਹਨੂੰ ਹਰ ਤਰ੍ਹਾਂ ਦੀ ਸਜ਼ਾ ਦੇ ਸਕਦੇ, ਮੌਤ ਦੀ ਸਜ਼ਾ ਵੀ ਪੁਲਿਸ ਨੂੰ ਅਧਿਕਾਰ ਦੇ ਦਿਓ, ਲਿਖਤੀ ਹੁਕਮ ਜਾਰੀ ਕਰੋ ਜੇ ਤੁਹਾਡੇ 'ਚ ਜਾਨ ਹੈ ਤਾਂ। ਕਿਉਂਕਿ ਹੋ ਕੀ ਰਿਹਾ ਵਾ ਕਿ ਫਰਜ਼ ਕਰੋ ਇੱਕ ਮਿੰਟ ਲਈ, ਲੈਟਸ ਪ੍ਰਜ਼ਿਊਮ, ਅਸੀਂ ਮੰਨਦੇ ਹਾਂ ਕਿ ਗੈਂਗਸਟਰਸ ਦਾ ਕਲਚਰ ਬਹੁਤ ਜ਼ਿਆਦਾ ਹੋ ਗਿਆ ਵਾ ਔਰ ਉਹਦੇ ਵਿੱਚ ਲਾਅ ਐਂਡ ਆਰਡਰ 'ਚ ਵੀ ਇਹ ਬਹੁਤ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਫੇਲ ਹੋਈ ਆ। ਹੁਣ ਆਪਣੀ ਨਾਕਾਮੀ ਨੂੰ ਲੁਕਾਉਣ ਵਾਸਤੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹ ਸ਼ਾਰਟਕਟ ਲੈ ਕੇ ਲੋਕਾਂ ਦੀ ਸਿੱਧੀ ਜਾਨ ਲੈ ਰਹੇ। ਮੈਂ ਕਹਿੰਦਾ ਇੱਕ ਮਿੰਟ ਵਾਸਤੇ ਆਪਾਂ ਇਹ ਮੰਨ ਕੇ ਚੱਲੀਏ ਕਿ ਅਗਰ ਦਸ ਪੁਲਿਸ ਮੁਕਾਬਲੇ ਹੋਏ ਆ, ਇੱਕ minute, just for the sake of argument, ਮੰਨ ਲਓ ਕਿ ਉਹਨਾਂ ਚੋਂ ਛੇ ਜਾਂ ਅੱਠ ਜੈਨੂਅਨ ਬੰਦੇ ਮਾਰ ਦਿੱਤੇ ਪੁਲਿਸ ਨੇ, ਪਰ ਜੇ ਇੱਕ ਤੇ ਦੋ ਤੇ ਤਿੰਨ ਵੀ ਬੇਗੁਨਾਹ ਮਾਰੇ ਗਏ ਨੇ, ਉਹਦਾ ਉਹਦਾ ਹਿਸਾਬ ਕੌਣ ਦਊਗਾ?
ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਨੇ? ਤੁਸੀਂ ਦੇਖਿਆ ਉਹ ਜਸਪ੍ਰੀਤ ਸਿੰਘ, ਇੱਕ ਨੌਜਵਾਨ ਮੁੰਡਾ ਬਾਈ ਸਾਲ ਦਾ, ਕੈਨੇਡਾ ਤੋਂ ਆਇਆ, ਕਿਵੇਂ ਪੁਲਿਸ ਨੇ ਉਹਨੂੰ ਬਿਲਕੁਲ ਐਬਸੋਲੂਟ ਕਲੋਜ਼ ਰੇਂਜ ਤੋਂ ਔਰ ਕੋਲਡ ਬਲੱਡ ਵਿੱਚ ਉਹਨੂੰ ਮਾਰਿਆ। ਇਹ ਉਹੀ ਪੁਲਿਸ ਵਾਲੇ ਆ ਜਿਨ੍ਹਾਂ ਨੇ ਸ਼ਾਮ ਨੂੰ ਦਾਰੂ ਪੀ ਕੇ ਜਾ ਕੇ ਕਰਨਲ ਬਾਠ ਦੇ ਪਟਿਆਲੇ ਵਿੱਚ ਤੇ ਉਹਦੇ ਮੁੰਡੇ ਨੂੰ ਕੁੱਟਿਆ। ਉਹਨਾਂ ਨੂੰ ਕੌਣ ਹਿਸਾਬ ਦਊ? ਜਸਪ੍ਰੀਤ ਦੇ ਪਰਿਵਾਰ ਨੂੰ ਕੌਣ ਹਿਸਾਬ ਦਊਗਾ? ਅੱਛਾ, ਅਬੋਹਰ ਦੇ ਵਿੱਚ ਇੱਕ ਬਹੁਤ ਵਪਾਰੀ ਵੱਡੇ ਦੀ ਦੀ ਹੱਤਿਆ ਕੀਤੀ ਗਈ। ਸਾਡਾ ਅਫਸੋਸ ਹੈ, ਸਾਡਾ ਦੁੱਖ ਹੈ ਉਹਨਾਂ ਦੇ ਨਾਲ। ਪਰ ਤੁਸੀਂ ਦੋ ਦਲਿਤ ਬੱਚਿਆਂ ਨੂੰ ਪਟਿਆਲੇੋਂ ਚੱਕ ਕੇ, ਪਟਿਆਲੇ ਤੇ ਰਾਜਪੁਰੇ ਇੱਥੋਂ ਸਮਾਣੇ ਦੇ ਰਹਿਣ ਵਾਲੇ, ਉਹਨਾਂ ਨੂੰ ਅਬੋਹਰ ਵਿੱਚ ਲਿਜਾ ਕੇ ਇੱਕ ਏਡੀ ਫਰਜ਼ੀ ਕਹਾਣੀ ਘੜੀ ਕਿ ਜੀ ਅਸੀਂ ਉਹਨਾਂ ਨੂੰ ਵੈਪਨ ਰਿਕਵਰ ਕਰਾਉਣ ਲਈ ਜਾ ਰਹੇ ਸੀਗੇ, ਹਥਿਆਰ ਜਿਹੜੇ ਵਰਤੇ ਗਏ ਨੇ ਤੇ ਉਹ ਝਾੜੀਆਂ ਵਿੱਚ ਲੁਕੇ ਹੋਏ ਸੀ, ਉਹਨਾਂ ਦੀ ਗੋਲੀ ਨਾਲ ਮਰ ਗਏ। ਅੱਛਾ, ਇਹ ਸਟੈਂਡਰਡਾਈਜ਼ਡ ਪੁਲਿਸ ਦਾ ਝੂਠ ਆ। ਪਿਛਲਾ ਇੱਕ ਐਨਕਾਊਂਟਰ ਕੀਤਾ, ਉਹਦੇ ਚ ਕਹਿ ਰਹੇ ਨੇ ਕਿ ਅਸੀਂ ਉਹਨੂੰ ਬੰਦੇ ਨੂੰ ਲੈ ਕੇ ਜਾ ਰਹੇ, ਸਾਡੀ ਕਸਟਡੀ ਚੋਂ ਭੱਜ ਗਿਆ, ਅੱਠ ਘੰਟੇ ਕਸਟਡੀ ਚੋਂ ਭੱਜਿਆ ਰਿਹਾ, ਅੱਠ ਘੰਟੇ ਬਾਅਦ ਅਸਲਾ ਲੈ ਕੇ ਫਿਰ ਸਾਡੇ ਤੇ ਉਹਨਾਂ ਨੇ ਹਮਲਾ ਕੀਤਾ, ਅਸੀਂ ਆਪਣੀ ਸੈਲਫ ਪ੍ਰੋਟੈਕਸ਼ਨ ਵਿੱਚ ਉਹਦੀ ਹੱਤਿਆ ਕਰ ਦਿੱਤੀ। ਅੱਸੀ ਤੇ ਨੱਬੇ ਵਿੱਚ ਕੀ ਹੋਇਆ? ਕਿੰਨੇ ਪੁਲਿਸ ਵਾਲਿਆਂ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟਾਂ ਨੇ ਸਜ਼ਾ ਦਿੱਤੀ ਆ। ਹੁਣ ਤਾਜ਼ੀਆਂ ਬਹੁਤ ਸਾਰੇ ਜਿਹੜੇ ਉਹ ਪੁਲਿਸ ਅਫਸਰ ਜੇਲ੍ਹਾਂ ਵਿੱਚ ਅੱਜ ਵੀ ਬੰਦ ਨੇ। ਇੰਨੀ ਜ਼ਿਆਦਾ ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਵਿੱਚ ਝੂਠੇ ਨਜਾਇਜ਼ ਨੌਜਵਾਨਾਂ ਨੂੰ ਫੜ ਕੇ ਮਾਰ ਦਿੱਤਾ। ਇਹ ਉਹੀ ਪਾਲਿਸੀ ਅੱਜ ਭਗਵੰਤ ਮਾਨ ਅਡਾਪਟ ਕਰਕੇ ਤੇ ਪੁਲਿਸ ਦੀ ਦੀ ਪਿੱਠ ਥਾਪੜ ਕੇ ਤੇ ਨੌਜਵਾਨਾਂ ਦੇ ਉੱਤੇ ਹਮਲਾ ਕਰ ਰਿਹਾ ਵਾ। ਮੈਂ ਇਸ ਦੀ ਅਸੀਂ ਸਾਡੀ ਪਾਰਟੀ ਸਖਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ ਔਰ ਸਾਡਾ ਲੀਡਰ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਕਿ ਸਾਰੇ ਦੇਸ਼ ਵਿੱਚ ਪ੍ਰਚਾਰ ਕਰ ਰਿਹਾ। ਜਿੱਦਣ ਵੀ ਕਿਤੇ ਪਬਲਿਕ ਇਕੱਠ ਵਿੱਚ ਜਾਂਦਾ, ਉਹ ਸੰਵਿਧਾਨ ਦੀ ਕਿਤਾਬ ਨਾਲ ਲੈ ਕੇ ਜਾਂਦਾ, ਕਨਸਟੀਟਿਊਸ਼ਨ ਨੂੰ ਅਪਹੋਲਡ ਕਰਨ ਦੀ ਗੱਲ ਕਰ ਰਿਹਾ ਵਾ। ਸੋ ਅਸੀਂ ਕਨਸਟੀਟਿਊਸ਼ਨ ਦੇ ਦੇ ਮੁਤਾਬਕ ਚਲਾਉਣ ਦੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਇਹ ਜਿਹੜੇ ਫਰਜ਼ੀ ਇਨਕਲਾਬੀ ਸੀ, ਇਹ ਜਿਹੜੇ ਝੂਠੇ ਬੰਦੇ ਸੀਗੇ, ਇਹਨਾਂ ਨੂੰ ਨਾ ਕਿਸੇ ਸੰਵਿਧਾਨ 'ਚ ਯਕੀਨ ਹੈ, ਨਾ ਕਿਸੇ ਕਾਨੂੰਨ ਦੀ ਪ੍ਰਣਾਲੀ ਵਿੱਚ ਯਕੀਨ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਚੀਫ ਜਸਟਿਸ ਆਫ ਇੰਡੀਆ ਤੇ Chief Justice of Punjab Haryana High Court ਨੂੰ ਇਸ ਤਰ੍ਹਾਂ ਦੇ ਜਿੱਦਾਂ ਦੀ ਆ ਬਰੂਟਲ ਬੀਟਿੰਗ ਹੋਈ ਆ ਰਣਜੋਤ ਦੀ, ਇਹਦੀ ਸੂਓ ਮੋਟੋ ਕੋਗਨੀਜੈਂਸ ਲੈਣੀ ਚਾਹੀਦੀ ਆਪੇ ਹੀ ਅਖਬਾਰ ਪੜ੍ਹ ਕੇ ਜਾਂ ਸੋਸ਼ਲ ਮੀਡੀਆ ਵਾਚ ਕਰਕੇ। ਤੇ ਕਿਉਂਕਿ ਹੁਣ ਪੰਜਾਬ ਦੇ ਨੌਜਵਾਨਾਂ ਦੀ ਜਾਨ ਕੌਣ ਬਚਾਊਗਾ? ਕੌਣ ਬਚਾਊਗਾ? ਸਰਕਾਰ ਉਹਨਾਂ ਦੀ ਦੋਖੀ ਬਣ ਗਈ, ਦੁਸ਼ਮਣ ਬਣ ਗਈ। ਪੁਲਿਸ ਉਹਨਾਂ ਨੇ ਆਪਣਾ ਹਥਿਆਰ ਬਣਾ ਲਿਆ ਵਾ। ਆਪੋਜੀਸ਼ਨ ਤੇ ਸਾਰੇ ਜਿਹੜੇ ਬੰਦੇ ਨੇ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਡਰਾ ਲਿਆ ਵਾ। ਸਾਰਾ ਪੰਜਾਬ ਦਾ ਮੀਡੀਆ ਇੱਕ ਪਾਸੇ ਖਰੀਦ ਖਰੀਦ ਕੇ ਖੜਾ ਕਰ ਲਿਆ ਵਾ। ਕੌਣ ਬਚਾਊਗਾ ਇਹਨਾਂ ਦੀ ਜਾਨ? There is no agency, there is no authority above the government of Punjab, ਜਿਹੜੀ ਇਸ ਤਰ੍ਹਾਂ ਦੇ ਨਜਾਇਜ਼ ਜਿਹੜੇ ਕਤਲ ਹੋ ਰਹੇ ਨੇ ਉਹਨਾਂ ਤੋਂ ਬਚਾ ਸਕੇ। ਇੱਕੋ ਸਾਡੇ ਕੋਲ ਉਮੀਦ ਆ, ਉਹ ਹੈ ਹਾਈ ਕੋਰਟ ਅਤੇ ਸੁਪਰੀਮ ਕੋਰਟ ਆਫ ਇੰਡੀਆ। ਸਿਰਫ ਜੁਡੀਸ਼ਰੀ ਆ ਜਾਂ ਉਹਨਾਂ ਤੋਂ ਉੱਤੇ ਰੱਬ ਬੈਠਾ ਵਾ। ਔਰ ਮੈਂ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਜੋ ਕਾਰਜਸ਼ੈਲੀ ਦੇਖ ਰਿਹਾ ਨਾ ਪਿਛਲੇ ਕੁਝ ਸਮੇਂ ਤੋਂ, ਇਹ ਮੈਨੂੰ ਹੁਣ ਕਨਫਰਮ ਹੋ ਗਿਆ ਕਿ ਇਹ ਨਾਸਤਿਕ ਬੰਦੇ ਨੇ। ਇਹਨਾਂ ਦਾ ਕਿਸੇ ਰੱਬ ਵਿੱਚ ਜਾਂ ਕਿਸੇ ਧਰਮ ਵਿੱਚ ਕੋਈ ਯਕੀਨ ਨਜ਼ਰ ਨਹੀਂ ਆ ਰਿਹਾ। ਅਗਰ ਹੁੰਦਾ ਤਾਂ ਫਿਰ ਇਹ ਪੁਲਿਸ ਨੂੰ ਇੱਥੋਂ ਤੱਕ ਦੀ ਲੀਵਰੇਜ ਨਾ ਦਿੰਦੇ, ਇੱਥੋਂ ਤੱਕ ਦੀ ਅਥਾਰਟੀ ਨਾ ਦਿੰਦੇ ਕਿ ਜਾ ਕੇ ਬੰਦਿਆਂ ਨੂੰ ਤੁਸੀਂ ਚੱਕ ਕੇ ਮਾਰ ਸਕਦੇ ਹੋ। ਔਰ ਜਿਹੜਾ ਹੁਣ ਪਿਛਲਾ, ਹਾਲਾਂਕਿ ਅੱਜ ਦਾ ਸਬਜੈਕਟ ਨਹੀਂਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਈਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ, ਉਹ ਹੁਣ ਇਹਨਾਂ ਦੀ ਉਹ ਐਫ ਆਈ ਆਰ ਵੀ ਮੈਨੂੰ ਜਾਲੀ ਨਜ਼ਰ ਆ ਰਹੀ ਹੈ, ਕਿਉਂਕਿ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਜਾ ਕੇ ਸਟੇਟਮੈਂਟ ਦਿੱਤੀ ਕਿ ਅਸੀਂ ਜਿਹੜਾ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਟਰੇਸ ਕਰ ਲਏ ਨੇ, ਔਰ ਉਹ ਟਰੇਸ ਹੋਏ ਨੇ ਦੁਆਬੇ ਦਾ ਬੜਾ ਇੱਕ ਬਹੁਤ ਕੀ ਕਹਿੰਦੇ ਕਿ ਲੋਕਾਂ ਦਾ ਜਿੱਥੇ ਆਸਥਾ ਜੁੜੀ ਆ ਰਾਜਾ ਸਾਹਿਬ ਦਾ।
ਤੁਸੀਂ ਸੁਣਿਆ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਿੱਧੇ ਸ਼ਬਦਾਂ ਦੇ ਵਿੱਚ ਨਿਸ਼ਾਨੇ ਸਾਧੇ, ਕਿਉਂਕਿ ਪੁਲਿਸ ਹੀ ਜਦੋਂ ਅਜਿਹੇ ਕੰਮ ਕਰਨ ਲੱਗ ਜਾਣ ਤਾਂ ਲੋਕ ਆਪਣੀ ਸ਼ਿਕਾਇਤਾਂ ਲੈ ਕੇ ਕਿੱਥੇ ਜਾਣਗੇ? ਕਿਉਂਕਿ ਮਾਮਲਾ ਸੀ ਕਿ ਇੱਕ ਟੈਕਸੀ ਡਰਾਈਵਰ ਦੀ ਗੱਡੀ ਕਿਸੇ ਹੋਰ ਵਿਅਕਤੀ ਦੀ ਗੱਡੀ ਦੇ ਨਾਲ ਖਹਿ ਜਾਂਦੀ ਆ, ਲੱਗ ਜਾਂਦੀ ਆ, ਤਾਂ ਉਸ ਤੋਂ ਬਾਅਦ ਉਹ ਵਿਅਕਤੀ ਪੁਲਿਸ ਨੂੰ ਬੁਲਾ ਲੈਂਦੇ ਨੇ। ਪੁਲਿਸ ਉਸ ਮਾੜੇ ਬੰਦੇ ਦੇ ਉੱਤੇ ਜੰਮ ਕੇ ਤਸ਼ੱਦਦ ਢਾਉਂਦੀ ਆ, ਥਾਣੇ ਦੇ ਵਿੱਚ ਲੈ ਜਾਂਦੇ ਨੇ, ਉਸ ਨੂੰ ਕੁੱਟਣ ਲੱਗ ਜਾਂਦੇ ਨੇ, ਉਸ ਦੇ ਨਾਲ ਕੁੱਟ-ਕੁੱਟ ਕੇ ਬਹੁਤ ਮਾੜਾ ਸਲੂਕ ਕੀਤਾ ਜਾਂਦਾ। ਤਾਂ ਇੱਕ ਸਿਰਫ ਉਸ ਦੀ ਜਾਨ ਬਚੀ ਆ, ਬਾਕੀ ਕਸਰ ਪੁਲਿਸ ਵਾਲਿਆਂ ਨੇ ਕੋਈ ਨਹੀਂ ਛੱਡੀ। ਤਾਂ ਖੈਰ ਹੁਣ ਪੁਲਿਸ ਦੇ ਉੱਤੇ, ਪੁਲਿਸ ਮੁਲਾਜ਼ਮਾਂ ਦੇ ਚਾਰ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਦਰਜ ਹੋਈ। ਐਫ ਆਈ ਆਰ ਦਰਜ ਵੀ ਜਦੋਂ ਲੋਕਾਂ ਦਾ ਇਕੱਠ ਹੋਇਆ, ਲੋਕਾਂ ਦਾ ਹਜੂਮ ਹੋਇਆ, ਲੋਕਾਂ ਨੇ ਸੜਕਾਂ ਘੇਰ ਲਈਆਂ, ਧਰਨੇ ਲਾਏ, ਸੋਸ਼ਲ ਮੀਡੀਆ ਦੇ ਉੱਤੇ ਆਵਾਜ਼ ਬੁਲੰਦ ਹੋਈ ਤਾਂ ਜਾ ਕੇ ਹੋਈ ਆ। ਤਾਂ ਪਹਿਲਾਂ ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਇਸ ਤਰੀਕੇ ਦੇ ਨਾਲ ਆਲਾ ਅਧਿਕਾਰੀਆਂ ਨੇ ਕੁੱਟਮਾਰ ਕੀਤੀ ਚਾਰ ਐਸਐਚਓਆਂ ਦੇ ਉੱਤੇ, ਫਿਰ ਬਾਅਦ ਦੇ ਵਿੱਚ ਐਫ ਆਈ ਆਰ ਹੋਈ ਜਦੋਂ ਧਰਨਾ ਲਗਾਇਆ ਗਿਆ। ਇਸ ਮਾਮਲੇ ਦੇ ਵਿੱਚ ਵੀ ਅਜਿਹਾ ਕੁਝ ਹੋਇਆ, ਜਦੋਂ ਧਰਨਾ ਲਗਾਇਆ ਗਿਆ, ਧਰਨੇ ਦੀ ਕਾਲ ਦਿੱਤੀ ਗਈ, ਸੜਕਾਂ ਜਾਮ ਕਰ ਦਿੱਤੀਆਂ ਗਈਆਂ, ਤਾਂ ਜਾ ਕੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਹੋਈ। ਤਾਂ ਆਖਰ ਕਦੋਂ ਤੱਕ ਵਰਦੀ ਪਾ ਕੇ ਪੁਲਿਸ ਦੇ ਨਾਂ ਤੇ ਉੱਤੇ ਗੁੰਡਾਗਰਦੀ